ਭਾਜੀ, ਇਹ ਜਿਹੜਾ ਸਿਸਟਮ ਲੱਗਾ, ਥੋੜੀ ਜਾਣਕਾਰੀ ਦੇ ਦਿਓ ਮੋਟੀ ਮੋਟੀ ਇਹਦੇ ਬਾਰੇ। ਉੱਚੀ ਬੋਲੋ ਜੀ।
ਜਾਣਕਾਰੀ ਨਰਿੰਦਰ ਚੀਮਾ ਜੀ ਦੇਣਗੇ।
ਅੱਛਾ ਜੀ।
ਹਾਂਜੀ, ਉਹ ਸਾਡੇ ਇੰਚਾਰਜ ਆ।
ਉਹਨਾਂ ਨੂੰ ਜ਼ਿਆਦਾ ਇਸ ਬਾਰੇ ਜਾਣਕਾਰੀ
ਹਾਂਜੀ, ਉਹਨਾਂ ਕੋਲ ਜ਼ਿਆਦਾ ਨਾਲ ਨੌਲੇਜ ਹੈ।
ਚਲੋ ਠੀਕ ਹੈ ਜੀ, ਉਹਨਾਂ ਨਾਲ ਗੱਲਬਾਤ ਕਰ ਲਾਂਗੇ ਇਸ ਸੰਬੰਧੀ। ਸਾਥੀਓ, ਦੇਖ ਸਕਦੇ ਹੋ STREAM ਦੇ ਨਾਲ ਜਿਹੜੀਆਂ ਸਬਜ਼ੀਆਂ ਦਾਲਾਂ ਪੱਕਦੀਆਂ ਪਈਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਵੱਡਾ ਸਿਸਟਮ ਲੱਗਾ ਹੋਇਆ DERA SACHKHAND BALLAN ਵਿਖੇ। ਬਿਨਾਂ ਲੱਕੜ ਤੋਂ, ਬਿਨਾਂ ਗੈਸ ਤੋਂ ਜਿਹੜਾ ਇਹ ਪ੍ਰੋਜੈਕਟ ਲੱਗਾ ਹੋਇਆ ਹੈ। STREAM ਦੇ ਨਾਲ ਜਿਹੜੀਆਂ ਸਬਜ਼ੀਆਂ ਦਾਲਾਂ ਤੁਸੀਂ ਦੇਖ ਸਕਦੇ ਹੋ ਇਹ ਤਿਆਰ ਕੀਤੀਆਂ ਜਾ ਰਹੀਆਂ। ਤੇ 1, 2, 3, 4, 5, 6, 7, 8 ਇੱਦਾਂ ਦੇ ਪ੍ਰੋਜੈਕਟ ਇੱਥੇ ਲੱਗੇ ਹੋਏ ਆ। ਕੜਾਹੀਆਂ ਦੇਖ ਲਓ ਵੱਡੇ ਵੱਡੀਆਂ, STREAM ਨਾਲ ਜਿਹੜਾ ਸਾਰਾ ਕੁਝ ਤਿਆਰ ਹੁੰਦਾ, ਸਾਰਾ ਕੁਝ STREAM ਦੇ ਨਾਲ ਜੀ। ਇੱਥੇ ਕੋਈ ਲੱਕੜ ਨਹੀਂ ਲੱਗਦੀ, ਕੋਈ ਗੈਸ ਨਹੀਂ ਲੱਗਦਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਹਿ ਲਓ ਕਿ ਚੀਜ਼ ਨਹੀਂ ਲੱਗਦੀ, ਨਾ ਗੈਸ, ਨਾ ਲੱਕੜੀ, ਨਾ ਬਿਜਲੀ। ਇਹ STREAM ਦੇ ਨਾਲ ਹੀ ਸਾਰੀ ਜਿਹੜੀ ਹੈ ਬਣਦੀ ਪਈ ਆ। DERA SACHKHAND BALLAN ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਦੇ ਆਸ਼ੀਰਵਾਦ ਸਦਕਾ ਆਧੁਨਿਕ ਜਿਹੜੀਆਂ ਸਿਸਟਮ ਇੱਥੇ ਲੱਗਾ ਹੋਇਆ। ਆਓ ਆਪਾਂ ਤੁਹਾਨੂੰ ਸਿਸਟਮ ਵੀ ਥੋੜ੍ਹਾ ਦਿਖਾਉਂਦੇ ਹਾਂ ਤੇ ਜਿਹੜਾ ਲੱਗਾ ਹੋਇਆ। ਆਹ ਦੇਖੋ ਜੀ, ਇੱਧਰਲੇ ਪਾਸੇ ਸਿਸਟਮ ਸਾਰਾ ਆਉਣਾ ਆ। ਇਹਦੇ ਰਾਹੀਂ ਸਾਰੀ ਜਿਹੜੀ STREAM ਹੋ ਕੇ ਜਿਹੜੇ ਸਿਸਟਮ ਰਾਹੀਂ ਜਿਹੜੀ ਆ ਉੱਧਰ ਨੂੰ ਜਾਂਦੀ ਆ। ਆਹ ਤੁਸੀਂ ਚੈੱਕ ਕਰ ਸਕਦੇ ਆ, ਇੱਥੋਂ ਸਾਰਾ ਹੀ ਸਿਸਟਮ ਜਿਹੜਾ STREAM ਜਿਹੜੀ ਉੱਧਰ ਜਾਂਦੀ ਆ ਤੇ ਉਹਦੇ ਨਾਲ ਜਿਹੜਾ ਸਬਜ਼ੀਆਂ ਬਣਦੀਆਂ ਪਈਆਂ ਤੁਸੀਂ ਦੇਖ ਸਕਦੇ ਆ। ਇੱਧਰ ਇਹਦੇ ਵਿੱਚ ਜ਼ਰੂਰ ਲੱਕੜ ਦਾ ਇਸਤੇਮਾਲ ਹੁੰਦਾ ਆ ਤੇ ਇੱਥੋਂ ਵੀ ਜਿਹੜੀ STREAM ਜਿਹੜੀ ਹੈ ਉੱਧਰ ਨੂੰ ਜਾਂਦੀ ਆ। ਉਹ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਸਾਥੀ ਨਾਲ ਤੇ ਦੇਖਦੇ ਹਾਂ ਵੀ ਉਹ ਕੀ ਕਹਿੰਦਾ, ਵੀ ਕਿਹੜੀ ਕਿਹੜੀ ਚੀਜ਼ ਬਣਦੀ ਆ। ਤੇ ਆਪਾਂ ਚੈੱਕ ਕਰਦੇ ਹਾਂ। ਭਾਜੀ, ਆ ਜਿਹੜਾ ਪ੍ਰੋਜੈਕਟ ਲੱਗਾ ਹੋਇਆ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ। ਅੰਦਰ ਅਸੀਂ ਬਣਾ ਲਈ ਆ ਵੀ ਇਹ ਕਿੱਦਾਂ ਆਪਰੇਟ ਕਰਦਾ ਪੂਰਾ ਜੀ।
ਇਹ ਸਰ ਜੀ, ਇਹ ਭਾਫ ਬਣਾ ਰਿਹਾ ਜੀ ਪਾਣੀ ਤੋਂ ਬਣਦੀ।
ਉੱਚੀ ਬੋਲੋ ਜੀ। ਭਾਫ ਇੱਥੇ ਭਾਫ ਜਿਹੜੀ ਆ ਤਿਆਰ ਕੀਤੀ ਜਾਂਦੀ ਹੈ, ਉਦੋਂ ਬਾਅਦ ਭਾਫ ਜਿਹੜੀ ਪੈਪਾਂ ਰਾਹੀਂ ਜਿਹੜੀ ਹੈ ਅੰਦਰ ਚੁੱਲ੍ਹਿਆਂ ਤੱਕ, ਭੱਠੀਆਂ ਤੱਕ ਜਾਂਦੀ।
ਹਾਂਜੀ ਹਾਂਜੀ, ਪਾਈਪ ਰਾਹੀਂ ਭੱਠੀਆਂ ਨੂੰ ਸਪਲਾਈ ਦੇ ਰਹੇ। ਹਾਂਜੀ ਹਾਂਜੀ।
ਸਰ, ਕਿਹੜੀ ਕਿਹੜੀ ਚੀਜ਼ ਇਹਨਾਂ ਬਣ ਜਾਂਦੀ ਦਾਲਾਂ ਸਬਜ਼ੀਆਂ ਦੇ ਇਲਾਵਾ?
ਦਾਲਾਂ, ਸਬਜ਼ੀਆਂ, ਚੌਲ, ਖੀਰ, ਕੜ੍ਹੀ, ਪ੍ਰਸ਼ਾਦੇ ਵੀ ਬਣੇ, ਚਾਹ।
ਯਾਨੀ ਕਿ ਜਿਹੜੀ ਜਿਹੜੀ ਮਤਲਬ STREAM, ਜਿਸ ਚੀਜ਼ ਨਾਲ STREAM ਨਾਲ ਬਣ ਸਕਦੀ, ਉਹ ਹਰ ਇੱਕ ਚੀਜ਼ ਬਣ ਸਕਦੀ ਹੈ।
ਹਾਂਜੀ, ਹਾਂਜੀ ਬਿਲਕੁਲ ਜੀ।
ਬਸ ਬਸ।
ਜਿਹੜਾ ਘੰਟਿਆਂ ਦਾ ਕੰਮ ਆ, ਉਹ ਮਿੰਟਾਂ ਦੇ ਵਿੱਚ। ਹਾਂਜੀ, ਜਿੰਨੀ ਮਰਜ਼ੀ ਸੰਗਤ ਆ ਜਾਵੇ, ਨਾ ਧੂੰਆਂ, ਹਾਂਜੀ, ਕੋਈ ਸੇਕ ਵੀ ਨਹੀਂ, ਸੇਕ ਵੀ ਨਹੀਂ।
ਅੱਛਾ ਅੱਛਾ। ਨਾ ਇਹਦੇ ਨਾਲ ਕੋਈ ਧੂੰਆਂ ਹੁੰਦਾ ਅੰਦਰ, ਨਾ ਇਹਨਾਂ ਕੋਈ ਅੰਦਰ, ਮੈਨੂੰ ਉਮੀਦ ਹੈ ਕਿ ਅੰਦਰ ਸੇਕ ਵੀ ਨਹੀਂ ਆ ਰਿਹਾ ਨਾ।
ਹਾਂਜੀ ਹਾਂਜੀ
ਬਿਨਾਂ ਸੇਕ ਤੋਂ, ਬਿਨਾਂ ਧੂਏ ਤੋਂ, ਬਿਨਾਂ ਗੈਸ ਤੋਂ, ਬਿਨਾਂ ਲੱਕੜ ਵਾਲੇ ਜਿਹੜੇ ਅੰਦਰ STREAM ਦੇ ਨਾਲ ਸਾਰਾ ਕੁਝ ਹੋ ਰਿਹਾ ਆ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਸੋ DERA SACHKHAND BALLAN ਵਿਖੇ ਜਿਹੜਾ ਇਹ ਆਧੁਨਿਕ ਸਿਸਟਮ ਲੱਗਿਆ ਆ, ਇਹਦੇ ਨਾਲ ਸਾਰੇ ਸਮਾਜ ਨੂੰ ਮੁਬਾਰਕਾਂ ਆ ਔਰ ਬਹੁਤ ਵਧੀਆ ਗੱਲ ਹੈ ਕਿ ਅੱਜ ਜਿਹੜੀਆਂ ਤਰੱਕੀਆਂ ਕੀਤੀਆਂ ਜਾ ਰਹੀਆਂ ਸਾਰੇ ਪਾਸੇ ਹੀ।
ਹਾਂਜੀ, ਆਧੁਨਿਕ ਸਿਸਟਮ। ਹਾਂਜੀ
ਦੇਖ ਸਕਦੇ ਸਾਥੀਓ, ਇੱਥੋਂ ਜਿਹੜਾ ਇਹ STREAM ਤਿਆਰ ਕੀਤੀ ਜਾਂਦੀ ਹੈ। ਇਹ STREAM ਜਿਹੜੀ ਹੈ, ਇਹਦੇ ਵਿੱਚ ਲੱਕੜੀਆਂ ਪਾ ਕੇ ਜਿੱਦਾਂ ਵੀ ਕਿੱਦਾਂ ਕਰਕੇ STREAM ਤਿਆਰ ਕਰਨ ਤੋਂ ਬਾਅਦ ਪਾਈਪਾਂ ਰਾਹੀਂ ਹੁੰਦੀ ਹੋਈ ਆਹ ਸਿਸਟਮ ਰਾਹੀਂ ਜਾਂਦੀ ਆ, ਤੇ ਸਿਸਟਮ ਰਾਹੀਂ ਹੁੰਦੀ ਹੋਈ ਜਿਹੜੀ ਹੈ ਤੁਸੀਂ ਦੇਖ ਸਕਦੇ ਆ, ਇੱਧਰ ਇੱਕ ਚੁੱਲ੍ਹਾ, ਇੱਧਰੋਂ ਜਾ ਕੇ ਇੱਕ ਚੁੱਲ੍ਹਾ, 2, 3, 4, 5, 7, ਇਹਨਾਂ ਸਾਰਿਆਂ ਤੱਕ ਪਹੁੰਚਦੀ ਆ। ਔਰ ਵੱਡੀ ਗੱਲ ਇਹ ਹੈ, ਨਾ ਤਾਂ ਇੱਥੇ ਸੇਕ ਆਉਂਦਾ ਆ, ਠੀਕ ਹੈ, ਨਾ ਹੀ ਅੱਗ ਬਾਲੀ ਜਾ ਰਹੀ, ਨਾ ਹੀ ਗੈਸ ਲਾਇਆ ਜਾ ਰਿਹਾ, ਨਾ ਹੀ ਚੁੱਲ੍ਹਾ ਬਾਲਿਆ ਜਾ ਰਿਹਾ, ਕਿਸੇ ਤਰ੍ਹਾਂ ਦਾ ਕੋਈ ਸੇਕ ਨਹੀਂ। STREAM ਦੇ ਨਾਲ ਹੀ ਸਾਰੀ ਜਿਹੜੀ ਸਬਜ਼ੀ ਦਾਲ ਜਿਹੜੀ ਬਣਦੀਆਂ ਪਈਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਡੇਰਾ ਸੱਚਖੰਡ ਵੱਲੋਂ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜੀ। ਤੁਸੀਂ ਦੇਖ ਸਕਦੇ ਹੋ ਸੰਗਤਾਂ ਸੇਵਾਵਾਂ ਕਰਦੀਆਂ ਪਈਆਂ, ਲੰਗਰਾਂ ਦੀਆਂ ਸੇਵਾਵਾਂ। ਆਓ ਸਾਥੀ, ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ। ਬਾਈ ਜੀ ਕਹਿੰਦਾ ਤੁਹਾਨੂੰ ਦਿਖਾ ਲਈ ਦਿੰਦੇ ਮਾੜੀ ਜੀ। ਤੇ ਆਹ ਦੇਖ ਲਓ ਜੀ, ਇਸ ਤਰ੍ਹਾਂ ਸਿਸਟਮ ਤਿਆਰ ਹੁੰਦਾ। ਇਹ ਲੱਕੜ ਵਿੱਚ ਜਾਂਦੀ ਆ ਤੇ ਇਹ ਨਾ STREAM ਬਣਦੀ ਹੈ ਨਾ, ਤੇ STREAM ਬਣ ਕੇ ਫਿਰ ਪਾਈਪਾਂ ਰਾਹੀਂ ਜਿਹੜੀ ਸਿਸਟਮ ਨਾਲ ਜਾਂਦੀ ਹੈ। ਇਸ ਤਰ੍ਹਾਂ ਦੇਖੋ, ਇੱਕ ਸਾਈਡ ਦੇ ਉੱਤੇ ਜਿਹੜਾ ਪ੍ਰੋਜੈਕਟ ਲੱਗਾ ਹੋਇਆ, ਇਹਦੇ ਵਿੱਚ ਲੱਕੜੀ ਬਾਲੀ ਜਾਂਦੀ ਹੈ ਨਾ, STREAM ਤਿਆਰ ਹੁੰਦੀ ਆ, ਉਸ ਤੋਂ ਬਾਅਦ ਫਿਰ ਜਿਹੜੀ ਅੰਦਰ ਜਾਂਦੀ ਆ। ਧੰਨਵਾਦ ਜੀ। ਦੇਖ ਸਕਦੇ ਸਾਥੀਓ, ਸੰਗਤ ਜੀ, ਡੇਰਾ ਸੱਚਖੰਡ ਬੱਲਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ ਸੰਗਤਾਂ ਸੇਵਾਵਾਂ ਕਰਦੀਆਂ ਪਈਆਂ, ਲੰਗਰ ਚੱਲਦਾ ਪਿਆ, ਸੇਵਾਦਾਰ ਆਪਣੀਆਂ ਸੇਵਾਵਾਂ ਨਿਭਾ ਰਿਹਾ। ਪਹਿਲਾਂ ਬਾਰਿਸ਼ ਹੋਈ ਸੀ, ਹੁਣ ਵੈਸੇ ਧੁੱਪ ਨਿਕਲੀ ਆ ਜੀ। ਵਿੱਚ ਲੈ ਲਈਏ। ਵਧੀਆ ਜੀ, ਵਧੀਆ। ਚਲੋ।